ਸਾਰਿਆਂ ਨੂੰ। ਅਸੀਂ ਅੱਜ ਇੱਥੇ ਖੜੇ ਸੀਗੇ, ਸਾਡੇ ਭਰਾ ਦਾ ਇਹਦਾ ਕਾਲੇ ਦਾ ਇੱਥੇ ਖੇਤ ਹੈਗਾ ਤੇ ਇੱਥੇ ਆਏ ਸੀਗੇ ਤੇ ਇਹਦੇ ਨਾਲ ਝੋਨੇ ਤੇ ਕਿਸੇ ਨੇ ਕੱਖਾਂ ਵਾਲੀ ਸਪਰੇਅ ਕਰ ਗਿਆ ਕੋਈ। ਤੇ ਲੋਕਾਂ ਦੀ ਦੇਖ ਲਓ ਮਾਨਸਿਕਤਾ ਇਹੋ ਜਿਹੀ ਹੋਈ ਪਈ ਹੈ ਵੀ ਜੇ ਕੋਈ ਗੱਲਬਾਤ ਆ ਇਹਦੇ ਨਾਲ ਆ ਗਈ, ਤੁਸੀਂ ਸਿੱਧਾ ਮੱਥੇ ਗੱਲ ਕਰੋ। ਇਹ ਚੀਜ਼ ਦਾ ਫਸਲ ਦਾ ਨੁਕਸਾਨ ਕਰਨ ਦਾ ਕੀ ਮਤਲਬ ਆ? ਆਹ ਦੇਖੋ, ਇਹਦਾ ਆਹ ਬਾਣ ਹੈਗਾ ਜਿਹੜਾ, ਇਹਦੇ ਚ ਸਾਰੇ ਚ ਪਤਾ ਨਹੀਂ ਤਾਂ ਰਾਉਂਡ ਅਪ ਆ ਕਿ ਕੱਖਾਂ ਵਾਲੀ ਸਪਰੇਅ ਆ ਕੋਈ, ਉਹ ਮਾਰ ਗਏ ਆ। ਵਿੱਚ ਵਿੱਚ ਜਿਵੇਂ ਜਿਵੇਂ ਢੋਲੀ ਤੋਂ ਐ ਬੰਦਾ ਟੱਪਿਆ ਕਰਿਆ ਗਾ, ਸਾਰੀਆਂ ਉਵੇਂ ਲੈਣਾ ਪਈਆਂ। ਤੇ ਇਹ ਮੁੰਡਾ ਅ- ਅਤੀ ਸ਼ਰੀਫ ਬੰਦਾ ਹੈਗਾ ਇਹ ਪਿੰਡ 'ਚ ਹਨਾ, ਕੋਈ ਕਿਸੇ ਨਾਲ ਬੈਰ ਨਹੀਂ, ਵਿਰੋਧ ਨਹੀਂਗਾ। ਪਤਾ ਨਹੀਂ ਲੋਕਾਂ ਨੂੰ ਕੀ ਇਹਦੇ ਨਾਲ ਇਹੋ ਜਿਹੀ ਕੀ ਕਰੋੜ ਸੀਗੀ ਵੀ ਜਿਹੜਾ ਆ ਕੇ ਇਹਦੇ ਖੇਤ ਦੇ ਵਿੱਚ ਆ ਕੇ ਆਹ ਕਰਤੂਤ ਕੀਤੀ ਹੈਗੀ। ਜਿਹੜੇ ਵੀ ਬਾਈ ਇਹ ਕਰਕੇ ਗਿਆ ਹੈਗਾ, ਠੀਕ ਹੈ, ਅਸੀਂ ਉਹਨੂੰ ਵੀ ਕਹਿੰਦੇ ਆ ਇਹ ਗੱਲਾਂ ਗੁੱਝੀਆਂ ਰਹਿੰਦੀਆਂ ਨਹੀਂਗੀਆਂ। ਜਾਂ ਕੋਈ ਇਹਦੇ ਨਾਲ ਤੇਰਾ ਕੋਈ ਬੈਰ ਵਿਰੋਧ ਆ, ਤੂੰ ਆ ਕੇ ਇਹਦੇ ਨਾਲ ਸਿੱਧੇ ਮੱਥੇ ਕੱਢ ਲਾ। ਕੋਈ ਇਹ ਚੀਜ਼ ਫਸਲ ਤੇ ਆਪਾਂ ਖਰਾਬ ਕਰਨ ਨਾਲ ਕੁਝ ਨਹੀਂ ਬਣਦਾ ਕਰਦਾ। ਬਾਕੀ ਸਾਡੇ ਪਿੰਡ 'ਚ ਪਹਿਲੀ ਕਰਤੂਤ ਹੋਈ ਆ ਇਹ, ਅੱਜ ਤੱਕਰ ਵੀ ਪਿੰਡ 'ਚ ਕੋਈ ਇਹੋ ਜਿਹਾ ਨਹੀਂ ਵੀ ਕਿਸੇ ਦੀ ਕੋਈ ਫਸਲ ਖਰਾਬ ਕਰਕੇ ਗਿਆ ਹੋਵੇ ਜਾਂ ਕਰਕੇ ਇਹ ਮੁੰਡੇ ਤੇ, ਠੀਕ ਆ, ਪਹਿਲੀ ਇਹ ਕੰਮ ਹੋਇਆ ਸਾਡੇ ਪਿੰਡ 'ਚ ਵੀ ਆ ਕੇ ਫਸਲ ਦੇ ਉੱਤੇ ਕੱਖਾਂ ਵਾਲੀ ਸਪਰੇਅ, ਪਤਾ ਨਹੀਂ ਰਾਉਂਡ ਅਪ ਆ ਕਿ ਕਿਹੜੀ ਸਪਰੇਅ ਆ, ਆ ਕੇ ਉਹ ਮਾਰ ਗਏ। ਪਰ ਜੇ ਕੋਈ ਵੀ ਹਨਾ ਗੱਲਬਾਤ ਹੁੰਦੀ ਹੈਗੀ, ਕੋਈ ਚਾਰ ਬੰਦਿਆਂ 'ਚ ਬਹਿ ਕੇ ਗੱਲ ਕਰ ਲਓ, ਕੋਈ ਗੱਲ ਦਾ ਗੁੱਸਾ ਹੁੰਦਾਗਾ। ਆਹ ਚੀਜ਼ ਕਰਨਾ ਇੱਕ ਰੋਜੀ ਰੋਟੀ ਆ ਇਹ ਆਪਣੀ, ਠੀਕ ਹੈ ਨਾ, ਇੱਥੋਂ ਹੀ ਆਪਣੀ ਆਮਦਨ ਹੈਗੀ। ਇਦੋਂ ਵੱਡੀ ਮੂਰਖਤਾ ਕੀ ਹੋਊਗੀ ਵੀ ਜਿਹੜਾ ਆ ਕੇ ਅਗਲਾ ਇਹ ਨੁਕਸਾਨ ਕਰਦਾਗਾ। ਬਾਕੀ ਆ ਖੜਾ ਗਿਆ ਮੁੰਡਾ ਕਾਲੇ, ਕਿੰਨੇ ਤੇ ਕਿੰਨਾ ਬਣ ਸੀਗਾ ਤੇਰਾ ਸਾਰਾ ਇਹ?
ਇਹ ਡੂਢ ਕਿੱਲੇ ਮੰਗੂਆ ਬਈ।
ਡੂੜ ਆਹ ਝੋਨਾ ਇੱਧਰਲਾ ਵੀ ਇਹਦੇ ਇੱਕ ਦਿਨ ਲਾਇਆ ਵਾ।
ਆ ਵੀ ਇੱਕ ਦਿਨ ਲਾਇਆ ਇਹ ਵੀ।
ਆਹ ਝੋਨਾ ਦੇਖ ਲਓ ਨਾਲ ਸੜਿਆ ਲੱਗਿਆ ਵਾ ਤੇ ਇੱਧਰਲੇ ਪਾਸੇ ਆਹ ਚੀਜ਼ ਦੇਖ ਲਓ।
ਇੱਧਰ ਵੀ ਦਿਖਾ।
ਬਾਕੀ ਜੇ ਪਤਾ ਲੱਗ ਗਿਆ ਬੰਦੇ ਬਖਸ਼ਣਾ ਨਹੀਂ ਅਸੀਂ
ਫੱਕ ਵੀ ਪਈ ਆ, ਫੱਕ ਤੇ ਵੱਜ ਗਈ।
ਤੇ ਬਾਕੀ ਜੇ ਸਾਨੂੰ ਇਹ ਚੀਜ਼ ਠੀਕ ਆ ਪਤਾ ਲੱਗ ਗਈ ਤਾਂ ਬੰਦਾ ਆਪਦਾ ਤਿਆਰ ਰਵੇ, ਠੀਕ ਆ, ਅਸੀਂ ਚੈੱਕ ਕਰਾਵਾਂਗੇ ਇਹ ਦਿਨਾਂ ਤੇ ਹਨਾ ਕੋਈ ਵੀ ਕੈਮਰਿਆਂ ਤੇ, ਤੇ ਬੰਦਾ ਆਪਦਾ ਹਿਸਾਬ ਲਾ ਕੇ ਰੱਖੇ। ਤੇ ਅਸੀਂ ਇਹ ਚ ਉਹਨੂੰ ਬਖਸ਼ਣਾ ਨਹੀਂ ਗਾ ਇਹ ਗੱਲ ਤੋਂ ਵੀ ਜਿਹੜਾ ਵੀ ਇਹ ਕਰਤੂਤ ਕਰਕੇ ਗਿਆਗਾ, ਕਿਉਂਕਿ ਇਹ ਗੱਲਾਂ ਗੁੱਝੀਆਂ ਤਾਂ ਰਹਿੰਦੀਆਂ ਨਹੀਂ, ਨਿਕਲ ਤਾਂ ਆਉਣਗੀਆਂ ਹੀ। ਇਹੋ ਜਿਹਾ ਨੁਕਸਾਨ ਵੀ ਕੋਈ ਗੱਲਬਾਤ ਹੁੰਦੀ ਹੈ, ਬੰਦਾ ਆ ਕੇ ਗੱਲ ਬੰਦੇ ਨਾਲ ਬਹਿ ਕੇ ਗੱਲ ਕਰਿਆ ਕਰਨ ਵਾਲੇ। ਇਹ ਬੰਦਾ ਇਹੋ ਜਿਹਾ ਸਾਡੇ ਪਿੰਡ ਦਾ ਅਤੀ ਸ਼ਰੀਫ ਬੰਦਾ ਹੈਗਾ ਵੀ ਇਹਨੇ ਕਿਸੇ ਨੂੰ ਯਾਰ ਕੀ ਮਾੜੀ ਦਾ ਕੀ ਕਰਨੀ ਹੈ, ਕਿਤੇ ਕੋਈ ਪਿੰਡ 'ਚ ਲੜਾਈ ਜਾਂ ਆਂਢ ਗੁਆਂਢ 'ਚ ਜਾਂ ਕੋਈ ਹੋਰ ਗੱਲ, ਵੀ ਇਹੋ ਜਿਹੀ ਗੱਲ ਹੀ ਨਹੀਂ ਇਹਦੀ ਬੰਦੇ ਦੀ। ਪਤਾ ਨਹੀਂ ਕੀ ਇਹੋ ਜਿਹੀ ਕਰੋੜ ਲੈ ਕੇ ਜਿਹੜਾ ਇਹਦਾ ਡੇਢ ਕਿੱਲਾ ਵਾਹਣ ਦਾ ਨੁਕਸਾਨ ਕਰ ਗਿਆ। ਤੇ ਬਾਈ ਬਣ ਕੇ ਧਿਆਨ ਰੱਖਿਆ ਕਰੋ ਆਸੇ-ਪਾਸੇ ਜਿਹੜੇ ਰਾਤ ਨੂੰ ਹਨਾ ਜਾਂਦੇ ਕਰਦੇ ਆ, ਤੋਂ ਆਪਣੇ ਹਰੇਕ ਦੇ ਹੀ ਠੀਕ ਆ ਫਸਲ ਆ ਗਈ, ਵੀ ਕੋਈ ਵੀ ਗੱਲਬਾਤ ਹੁੰਦੀ ਹੈ ਕਿਸੇ ਨਾਲ ਵੀ ਗੌਰ ਕਰਿਓ।
ਵੀ ਗੌਰ ਕਰਿਓ, ਜੇ ਕਿਸੇ ਨੂੰ ਪਤਾ ਦੱਸਿਓ ਵੀ
ਜੇ ਪਤਾ ਵੀ ਤੁਹਾਨੂੰ ਕਿਸੇ ਨੂੰ ਪਤਾ ਵੀ ਲੱਗਦਾ ਕਰਦਾਗਾ ਤੇ ਸਾਨੂੰ ਜ਼ਰੂਰ ਇਹ ਗੱਲ ਤੇ ਦੱਸਿਓ ਕਰਿਓ।
ਸਾਨੂੰ ਗੌਰ ਤੇ ਦੱਸ ਦਿਓ।
ਤੇ ਜੇ ਨਾਲੇ ਹੋਰ ਵੀ ਬਾਈ ਜਿਹੜੇ ਹਨਾ ਖੇਤਾਂ 'ਚ ਆ, ਇਹੋ ਜਿਹੇ ਸਾਲੇ ਮਾੜੇ ਅਨਸਰਾਂ ਤੋਂ ਧਿਆਨ ਰੱਖੋ ਵੀ ਬੰਦਾ ਇੰਨਾ ਵੀ ਕੋਈ ਗਿਰ ਸਕਦਾਗਾ। ਧੰਨਵਾਦ ਜੀ।